ਮੇਰੇ ਚੈਨਲ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਫਿਰ ਤੋਂ ਹਾਜ਼ਰ ਹੋਈ ਹਾਂ ਇੱਕ ਛੋਟੀ ਜਿਹੀ ਕਹਾਣੀ ਲੈ ਕੇ। ਆਸ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਪਸੰਦ ਜ਼ਰੂਰ ਆਵੇਗੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਆਓ ਜੀ, ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਰਾਜਾ ਸੀ ਜਿਸ ਦੇ ਇੱਕ ਲੱਤ ਤੇ ਇੱਕ ਅੱਖ ਸੀ। ਉਸ ਦੇ ਰਾਜ ਵਿੱਚ ਸਾਰੇ ਲੋਕ ਬਹੁਤ ਖੁਸ਼ਹਾਲ ਸਨ, ਕਿਉਂਕਿ ਉਹ ਬੁੱਧੀਮਾਨ ਅਤੇ ਨੇਕਦਿਲ ਰਾਜਾ ਸੀ। ਇੱਕ ਦਿਨ ਰਾਜੇ ਨੂੰ ਵਿਚਾਰ ਸੁੱਝਿਆ ਕਿ ਖੁਦ ਦੀ ਇੱਕ ਸੁੰਦਰ ਤਸਵੀਰ ਬਣਾਈ ਜਾਵੇ। ਫਿਰ ਕੀ ਸੀ, ਇਸ ਕੰਮ ਲਈ ਦੇਸ਼-ਵਿਦੇਸ਼ ਤੋਂ ਚਿੱਤਰਕਾਰਾਂ ਨੂੰ ਬੁਲਾਇਆ ਗਿਆ। ਇੱਕ ਤੋਂ ਵੱਧ ਕੇ ਚਿੱਤਰਕਾਰ ਰਾਜ ਮਹਿਲ ਵਿੱਚ ਤਸਵੀਰ ਬਣਾਉਣ ਲਈ ਆਏ। ਰਾਜੇ ਨੇ ਸਭ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਉਹ ਉਸ ਦੀ ਇੱਕ ਸੁੰਦਰ ਤਸਵੀਰ ਬਣਾਉਣ, ਜੋ ਕਿ ਰਾਜ ਮਹਿਲ ਵਿੱਚ ਲਗਾਈ ਜਾਏਗੀ। ਸਾਰੇ ਚਿੱਤਰਕਾਰ ਸੋਚਣ ਲੱਗੇ ਕਿ ਰਾਜਾ ਤਾਂ ਪਹਿਲਾਂ ਤੋਂ ਹੀ ਅਪਾਹਿਜ ਹੈ, ਫਿਰ ਸੁੰਦਰ ਤਸਵੀਰ ਕਿਵੇਂ ਬਣਾਈ ਜਾ ਸਕਦੀ ਹੈ? ਇਹ ਤਾਂ ਸੰਭਵ ਹੀ ਨਹੀਂ। ਅਗਰ ਤਸਵੀਰ ਸੁੰਦਰ ਨਾ ਬਣੀ, ਰਾਜਾ ਨਾਰਾਜ਼ ਹੋ ਕੇ ਸਜ਼ਾ ਦੇਵੇਗਾ। ਇਹ ਸੋਚ ਕੇ ਸਾਰੇ ਚਿੱਤਰਕਾਰਾਂ ਨੇ ਤਸਵੀਰ ਬਣਾਉਣ ਤੋਂ ਇਨਕਾਰ ਕਰ ਦਿੱਤਾ। ਫਿਰ ਕੀ ਹੋਇਆ, ਸਾਰੇ ਚਿੱਤਰਕਾਰਾਂ ਵਿੱਚੋਂ ਪਿੱਛੇ ਖੜ੍ਹੇ ਇੱਕ ਚਿੱਤਰਕਾਰ ਨੇ ਹੱਥ ਖੜ੍ਹਾ ਕੀਤਾ ਤੇ ਬੋਲਿਆ, ਮੈਂ ਤੁਹਾਡੀ ਸੁੰਦਰ ਤਸਵੀਰ ਬਣਾਵਾਂਗਾ ਤੇ ਮੈਨੂੰ ਯਕੀਨ ਆ ਕਿ ਤੁਹਾਨੂੰ ਪਸੰਦ ਵੀ ਜ਼ਰੂਰ ਆਵੇਗੀ। ਰਾਜੇ ਦੀ ਆਗਿਆ ਲੈ ਕੇ ਉਹ ਚਿੱਤਰਕਾਰ ਤਸਵੀਰ ਬਣਾਉਣ ਲੱਗ ਗਿਆ। ਕਾਫੀ ਦੇਰ ਬਾਅਦ ਉਸ ਨੇ ਤਸਵੀਰ ਬਣਾ ਦਿੱਤੀ, ਜਿਸ ਨੂੰ ਦੇਖ ਕੇ ਰਾਜਾ ਬਹੁਤ ਖੁਸ਼ ਹੋਇਆ। ਰਾਜ ਦਰਬਾਰ ਵਿੱਚ ਮੌਜੂਦ ਦੂਜੇ ਚਿੱਤਰਕਾਰਾਂ ਨੇ ਆਪਣੇ ਦੰਦਾਂ ਥੱਲੇ ਉਂਗਲਾਂ ਦੱਬ ਲਈਆਂ। ਉਸ ਚਿੱਤਰਕਾਰ ਨੇ ਐਸੀ ਤਸਵੀਰ ਬਣਾਈ ਸੀ ਜਿਸ ਵਿੱਚ ਰਾਜਾ ਇਸ ਢੰਗ ਨਾਲ ਘੋੜੇ ਤੇ ਬੈਠਾ ਸੀ ਕਿ ਇੱਕ ਲੱਤ ਹੀ ਦਿਖਾਈ ਦੇ ਰਹੀ ਸੀ ਤੇ ਇੱਕ ਅੱਖ ਰਾਣੀ ਸਾਹਿਬਾ ਦੀਆਂ ਲਟਕ ਰਹੀਆਂ ਜ਼ੁਲਫਾਂ ਨਾਲ ਢਕੀ ਹੋਈ ਸੀ। ਇਹ ਤਸਵੀਰ ਦੇਖ ਕੇ ਸਾਰੇ ਦੰਗ ਰਹਿ ਗਏ ਕਿ ਉਸ ਨੇ ਰਾਜੇ ਦੀ ਕਮਜ਼ੋਰੀ ਨੂੰ ਛੁਪਾ ਕੇ ਕਿੰਨੇ ਹੁਨਰ ਨਾਲ ਇੰਨੀ ਸੁੰਦਰ ਤਸਵੀਰ ਬਣਾਈ ਹੈ। ਸਾਰੇ ਪਾਸੇ ਉਸ ਚਿੱਤਰਕਾਰ ਦੀ ਵਾਹ-ਵਾਹ ਹੋ ਗਈ ਤੇ ਰਾਜੇ ਨੇ ਉਸ ਨੂੰ ਇਨਾਮ ਵਜੋਂ ਬਹੁਤ ਸਾਰਾ ਧਨ ਰਾਸ਼ੀ ਤੋਹਫ਼ੇ ਦਿੱਤੇ। ਇਸ ਤਰ੍ਹਾਂ ਰਾਜੇ ਦੀ ਇੱਛਾ ਵੀ ਪੂਰੀ ਹੋ ਗਈ ਤੇ ਚਿੱਤਰਕਾਰ ਦੀ ਲੋੜ ਵੀ, ਕਿਉਂਕਿ ਉਸ ਨੂੰ ਆਪਣੇ ਗੁਜ਼ਾਰੇ ਲਈ ਪੈਸੇ ਚਾਹੀਦੇ ਸਨ। ਕਿਉਂ ਨਾ ਅਸੀਂ ਵੀ ਕਿਸੇ ਦੀਆਂ ਕਮਜ਼ੋਰੀਆਂ ਨੂੰ ਨਜ਼ਰਅੰਦਾਜ਼ ਕਰੀਏ, ਨਾ ਕਿ ਕਿਸੇ ਦੀਆਂ ਕਮੀਆਂ ਦਾ ਮਜ਼ਾਕ ਬਣਾਈਏ। ਇਸ ਵਿੱਚ ਸਭ ਦੀ ਭਲਾਈ ਹੈ। ਸੋ ਸਾਨੂੰ ਨਕਾਰਾਤਮਕ ਸੋਚ ਨੂੰ ਛੱਡ ਕੇ ਸਕਾਰਾਤਮਕ ਸੋਚ ਨੂੰ ਅਪਣਾਉਣਾ ਚਾਹੀਦਾ ਹੈ। ਜੇ ਕਹਾਣੀ ਵਧੀਆ ਲੱਗੀ, ਮੈਂ ਫਿਰ ਤੋਂ ਬੇਨਤੀ ਕਰਦੀ ਹਾਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। Thank you.